ਦੋਸਤੋ, ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ ਕਿ ਇੱਕ ਨਵ ਵਿਆਹੁਤਾ ਔਰਤ ਹੁੰਦੀ ਆ, ਜਿਹੜੀ ਕਿ ਵਿਆਹ ਤੋਂ 6 ਮਹੀਨਿਆਂ ਬਾਅਦ ਹੀ ਆਪਣੇ ਸਹੁਰੇ ਘਰ ਵਿੱਚ ਖੁਦਕੁਸ਼ੀ ਕਰ ਲੈਂਦੀ ਆ। ਤਾਂ ਜਿਹੜੀ ਕੁੜੀ ਖੁਦਕੁਸ਼ੀ ਕਰਦੀ ਆ, ਉਸ ਦਾ ਨਾਮ ਪੂਜਾ ਦੱਸਿਆ ਜਾ ਰਿਹਾ ਹੈ। ਤੇ ਜਦੋਂ ਪੂਜਾ ਦੇ ਪਤੀ ਨੂੰ ਪਤਾ ਲੱਗਦਾ ਕਿ ਜਿਹੜੀ ਮੇਰੀ ਪਤਨੀ ਆ, ਉਸਨੇ ਖੁਦਕੁਸ਼ੀ ਕਰ ਲਈ ਗਈ ਆ, ਤਾਂ ਇਹ ਸਾਰੀ ਜਦੋਂ ਪੁਲਿਸ ਨੂੰ ਇਸ ਸੂਚਨਾ ਬਾਰੇ ਪਤਾ ਲੱਗਦਾ ਹੈ, ਤਾਂ ਤੁਹਾਨੂੰ ਪਤਾ ਹੈ ਕਿ ਪੁਲਿਸ ਜਿਹੜੀ ਆ ਕਾਰਵਾਈ ਕਰਨਾ ਸ਼ੁਰੂ ਕਰ ਦਿੰਦੀ ਆ। ਤਾਂ ਪੂਜਾ ਦੇ ਪਤੀ ਦੇ ਬਿਆਨ ਇਹ ਆਇਆ ਕਿ ਪੂਜਾ ਦੇ ਪਤੀ ਨੇ ਪੁਲਿਸ ਵਾਲਿਆਂ ਨੂੰ ਇਹ ਕਿਹਾ ਕਿ ਜਿਹੜੀ ਮੇਰੀ ਪਤਨੀ ਆ, ਉਹ ਪਹਿਲਾਂ ਖਾਣਾ ਖਾਂਦੀ ਆ, ਖਾਣਾ ਖਾਣ ਤੋਂ ਬਾਅਦ ਉਹ ਬਾਥਰੂਮ ਚਲੀ ਜਾਂਦੀ ਆ ਤੇ ਬਾਥਰੂਮ ਜਦੋਂ ਚੱਲ ਜਾਂਦੀ ਆ, ਉਹ ਕਾਫੀ ਟਾਈਮ ਬਾਥਰੂਮ ਦੇ ਵਿੱਚ ਸਪੈਂਡ ਕਰਦੀ ਆ। ਤਾਂ ਮੈਂ ਸੋਚਦਾ ਤੇ ਹੈਰਾਨ ਹੁੰਨਾ ਕਿ ਪੂਜਾ ਨੂੰ ਗਈ ਨੂੰ ਕਾਫੀ ਟਾਈਮ ਹੋ ਗਿਆ, ਵੀ ਉਹ ਹਾਲੇ ਤੱਕ ਬਾਹਰ ਕਾਹਤੋਂ ਨਹੀਂ ਆਈ। ਤਾਂ ਉਹ ਜਿਹੜਾ ਪੂਜਾ ਦਾ ਪਤੀ ਹੁੰਦਾ, ਉਹ ਹੈਰਾਨ ਵੀ ਹੋ ਜਾਂਦਾ ਤੇ ਡਰ ਵੀ ਜਾਂਦਾ ਏ। ਤਾਂ ਫਿਰ ਉਹ ਜਿਹੜੀ ਬਾਥਰੂਮ ਦੀ ਵਿੰਡੋ ਹੁੰਦੀ ਆ, ਬਾਰੀ ਹੁੰਦੀ ਆ, ਤਾਂ ਜਦੋਂ ਉਹ ਬਾਥਰੂਮ ਦੀ ਵਿੰਡੋ ਦੇ ਵਿੱਚ ਝਾਤੀ ਮਾਰਦਾ ਹੈ ਤਾਂ ਦੇਖਦਾ ਹੈ ਕਿ ਜਿਹੜੀ ਪੂਜਾ ਕੁਛ ਅਜਿਹਾ ਕੰਮ ਕਰ ਰਹੀ ਹੁੰਦੀ ਆ ਕਿ ਜਿਹੜੇ ਉਸਦੇ ਪਤੀ ਦੇ ਹੋਸ਼ ਉੱਡ ਜਾਂਦੇ ਆ ਤੇ ਉਹ ਹੈਰਾਨ ਵੀ ਹੋ ਜਾਂਦਾ ਹੈ। ਪਤੀ ਨੇ ਇਹ ਬਿਆਨ ਆਇਆ ਕਿ ਜਿਹੜੀ ਮੇਰੀ ਪਤਨੀ ਆ ਪੂਜਾ, ਵੀ ਉਹ ਬਾਥਰੂਮ ਦੇ ਵਿੱਚ ਫੋਨ ਤੇ ਕਿਸੇ ਨੂੰ ਕੁਛ ਸੁਨੇਹਾ ਲਾ ਰਹੀ ਸੀ। ਤਾਂ ਫਿਰ ਬਾਅਦ ਵਿੱਚ ਪੂਜਾ ਜਦੋਂ ਬਾਥਰੂਮ ਦੇ ਵਿੱਚ ਬਾਹਰ ਆਉਂਦੀ ਆ, ਤਾਂ ਮੈਂ ਉਸ ਦਾ ਫੋਨ ਚੈੱਕ ਕਰਦਾ। ਜਦੋਂ ਮੈਂ ਫੋਨ ਚੈੱਕ ਕਰਦਾ, ਮੈਂ ਦੇਖਦਾ ਕਿ ਜਿਹੜੀ ਮੇਰੀ ਪਤਨੀ ਹੁੰਦੀ ਆ ਪੂਜਾ, ਉਹ ਕਿਸੇ ਹੋਰ ਮੁੰਡੇ ਦੇ ਨਾਲ ਚੈਟ ਕਰ ਰਹੀ ਹੁੰਦੀ ਆ। ਤਾਂ ਮੈਨੂੰ ਇਸ ਗੱਲ ਦੇ ਉੱਪਰ ਥੋੜ੍ਹਾ ਜਿਹਾ ਗੁੱਸਾ ਆਇਆ ਤੇ ਮੈਂ ਪੂਜਾ ਨੂੰ ਝਿੜਕਿਆ ਵੀ ਤੂੰ ਇਦਾਂ ਦੇ ਕੰਮ ਨਾ ਕਰ ਜਿਹੜੇ ਕਿ ਆਪਣੇ ਸਾਰੇ ਪਰਿਵਾਰ ਲਈ ਸਹੀ ਨਹੀਂ ਆ। ਪਰ ਜਿਹੜੀ ਦੂਜੇ ਪਾਸੇ ਪੂਜਾ ਹੁੰਦੀ ਆ, ਉਹ ਇਸ ਗੱਲ ਦਾ ਬੁਰਾ ਮੰਨ ਲੈਂਦੀ ਆ। ਗੁੱਸਾ ਕਰਕੇ ਪੂਜਾ ਆਪਣੇ ਰੂਮ ਦੇ ਵਿੱਚ ਚੱਲ ਜਾਂਦੀ ਆ ਸੌਣ ਦੇ ਲਈ। ਤਾਂ ਫਿਰ ਪਤੀ ਕਹਿੰਦਾ ਏ ਕਿ ਕਾਫੀ ਦੇਰ ਰਾਤ ਤੱਕ ਮੈਂ ਉੱਠਦਾ ਏ, ਅਚਾਨਕ ਮੇਰੀ ਅੱਖ ਖੁੱਲ੍ਹ ਜਾਂਦੀ ਆ, ਤਾਂ ਮੈਂ ਉੱਠ ਕੇ ਦੇਖਦਾ, ਪੂਜਾ ਦੇ ਕਮਰੇ ਵੱਲ ਜਾਨਾ ਤੇ ਜਦੋਂ ਮੈਂ ਦੇਖਦਾ, ਜਿਹੜੀ ਪੂਜਾ ਦੀ ਲਾਸ਼ ਹੁੰਦੀ ਆ, ਉਹ ਲਟਕ ਰਹੀ ਹੁੰਦੀ ਆ। ਤਾਂ ਮੈਂ ਇਹ ਸਾਰਾ ਕੁਝ ਦੇਖ ਕੇ ਦੰਗ ਰਹਿ ਜਾਂਦਾ, ਮੇਰੇ ਹੋਸ਼ ਉੱਡ ਜਾਂਦੇ ਆ। ਤਾਂ ਬਾਅਦ ਵਿੱਚ ਮੈਂ ਰੌਲਾ ਪਾਉਂਦਾ ਏ, ਤਾਂ ਮੇਰੇ ਜਿਹੜੇ ਪਰਿਵਾਰਕ ਮੈਂਬਰ ਆ ਤੇ ਜਿਹੜੇ ਮੇਰੇ ਰਿਸ਼ਤੇਦਾਰ ਆ, ਉਹ ਸਾਰੇ ਭੱਜ ਕੇ ਮੇਰੇ ਕੋਲ ਆਉਂਦੇ ਆ ਤੇ ਕਮਰੇ ਦਾ ਜਿਹੜਾ ਦਰਵਾਜ਼ਾ ਭੰਨਦੇ ਆ, ਤਾਂ ਜਿਹੜੀ ਪੂਜਾ ਦੀ ਲਾਸ਼ ਹੁੰਦੀ ਆ, ਉਸ ਨੂੰ ਉਤਾਰਦੇ ਆ। ਤਾਂ ਤੁਰੰਤ ਹੀ ਪੂਜਾ ਦੀ ਲਾਸ਼ ਨੂੰ ਹਸਪੀਟਲ ਵਿੱਚ ਪਹੁੰਚਾਇਆ ਜਾਂਦਾ ਹੈ। ਜਦੋਂ ਪੂਜਾ ਦਾ ਪਤੀ ਉਸ ਨੂੰ ਹਸਪੀਟਲ ਲੈ ਕੇ ਜਾਂਦਾ ਹੈ, ਤਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ, ਕਿਉਂਕਿ ਕੀ ਪਤਾ ਕਿੰਨਾ ਕੁ ਟਾਈਮ ਹੋ ਗਿਆ ਉਸ ਦੀ ਲਾਸ਼ ਜਿਹੜੀ ਹੈ ਇਦਾਂ ਲਮਕ ਰਹੀ ਸੀ। ਤੇ ਜਦੋਂ ਇਹ ਸਾਰੀ ਘਟਨਾ ਬਾਰੇ ਪੁਲਿਸ ਨੂੰ ਸੂਚਨਾ ਮਿਲੀ, ਤਾਂ ਪੁਲਿਸ ਨੇ ਜਿਹੜੀ ਆ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ, ਮਾਮਲੇ ਦੀ ਜਾਣਕਾਰੀ ਕਰਨੀ, ਜਿਹੜੀ ਮਾਮਲੇ ਦੀ ਜਿਹੜੀ FIR ਦਰਜ ਕੀਤੀ ਆ, ਤਾਂ ਉਹਦੇ ਉੱਪਰ ਜਿਹੜੀ ਆ ਬਣਦੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਆ। ਤਾਂ ਪੁਲਿਸ ਵੱਲੋਂ ਤੇ ਪਤੀ ਵੱਲੋਂ ਇਹ ਬਿਆਨ ਆਇਆ ਕਿ ਸਾਡਾ ਜਿਹੜਾ ਵਿਆਹ ਹੈ 10 ਜੂਨ 2024 ਨੂੰ ਹਿੰਦੂ ਧਰਮ ਦੇ ਜਿਹੜੇ ਰੀਤੀ ਰਿਵਾਜ ਹੁੰਦੇ ਆ, ਉਸ ਹਿਸਾਬ ਨਾਲ ਹੋਇਆ ਸੀ। ਤਾਂ ਅਚਾਨਕ ਸਾਡੇ ਨਾਲ ਇਦਾਂ ਦੀ ਜਿਹੜੀ ਆ ਘਟਨਾ ਵਾਪਰ ਜਾਏਗੀ, ਸਾਨੂੰ ਵੀ ਨਹੀਂ ਪਤਾ ਸੀ। ਤਾਂ ਬਾਅਦ ਵਿੱਚ ਜਿਹੜੀ ਪੂਜਾ ਦੀ ਲਾਸ਼ ਹੁੰਦੀ ਆ, ਉਹ ਸਹੁਰੇ ਘਰ ਉਸ ਨੂੰ ਲੈ ਆਉਂਦੇ ਆ। ਤਾਂ ਦੂਜੇ ਪਾਸੇ ਪੂਜਾ ਦੇ ਜਿਹੜੇ ਪੇਕੇ ਪਰਿਵਾਰ ਹੁੰਦੇ ਆ, ਜਦੋਂ ਪੂਜਾ ਦੀ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਕਿ ਜਿਹੜੀ ਉਹਨਾਂ ਦੀ ਧੀ ਆ, ਆਪਣੇ ਆਪ ਨੂੰ ਫਾਹਾ ਲਾ ਕੇ ਜਿਹੜੀ ਖੁਦਕੁਸ਼ੀ ਕੀਤੀ ਆ, ਪੂਜਾ ਦੇ ਜਿਹੜੇ ਪੇਕੇ ਪਰਿਵਾਰ ਹੁੰਦੇ ਆ, ਉਹ ਸਹੁਰੇ ਘਰ ਆਉਂਦੇ ਆ ਤਾਂ ਆਉਣ ਸਾਰ ਉਹ ਵੀ ਉੱਥੇ ਹੈਰਾਨ ਹੋ ਜਾਂਦੇ ਆ ਤੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਜਾਂਦੇ ਆ। ਇਹ ਬਹੁਤ ਹੀ ਹੈਰਾਨ ਅਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਇਹ ਖਬਰ ਜਿਹੜੀ ਆ ਬਿਹਾਰ ਦੇ ਇੱਕ ਇਲਾਕੇ ਤੋਂ ਆ ਰਹੀ ਆ ਕਿ ਇੱਕ ਕੁੜੀ ਨੇ ਜਦੋਂ ਵਿਆਹ ਦੇ 6 ਮਹੀਨਿਆਂ ਬਾਅਦ ਹੀ ਆਪਣੇ ਆਪ ਦੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਆ। ਪਰ ਦੂਜੇ ਪਾਸੇ ਆਪਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜੇਕਰ ਆਪਾਂ ਨੂੰ ਕਿਸੇ ਵੀ ਗੱਲ ਤੇ ਕੋਈ ਵੀ ਗੁੱਸਾ ਆਉਂਦਾ ਏ ਤਾਂ ਆਪਾਂ ਨੂੰ ਬੈਠ ਕੇ ਸਾਰਿਆਂ ਨੂੰ ਰਲ ਕੇ ਰਾਏ ਸਲਾਹ ਜਾਂ ਉਹਦੇ ਬਾਰੇ ਇੱਕ ਦੂਜੇ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਸਾਡੇ ਲਈ ਕੀ ਸਹੀ ਆ, ਕੀ ਗਲਤ ਆ। ਦੂਸਰੇ ਬੰਦੇ ਦੀ ਜਿਹੜੀ ਵੀ ਗੱਲਬਾਤ ਸੁਣਨੀ ਚਾਹੀਦੀ ਆ। ਇਹ ਨਹੀਂ ਆ ਕਿ ਜੇ ਆਪਾਂ ਨੂੰ ਕਿਸੇ ਵਿਅਕਤੀ ਨੇ ਕੰਮ ਗਲਤ ਕਰਨ ਤੋਂ ਰੋਕ ਦਿੱਤਾ ਤਾਂ ਉਸ ਗੱਲ ਦਾ ਗੁੱਸਾ ਮਨਾ ਕੇ, ਗੁੱਸੇ ਨੂੰ ਆਪਣੇ ਉੱਪਰ ਹੈਵੀ ਕਰਕੇ, ਆਪਣੇ ਦਿਮਾਗ ਉੱਪਰ ਹੈਵੀ ਕਰਕੇ ਆਪਣੀ ਆਪ ਦੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲੈਂਦੇ ਆ। ਕਈ ਲੋਕ ਇਦਾਂ ਦੇ ਹੁੰਦੇ ਆ। ਪਰ ਇਹ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਹੈ ਕਿ ਗੁੱਸੇ ਨੂੰ ਆਪਣੇ ਉੱਪਰ ਹਮੇਸ਼ਾ ਕੰਟਰੋਲ ਕਰਨਾ ਚਾਹੀਦਾ ਹੈ। ਗੁੱਸੇ ਨੂੰ ਆਪਣੇ ਉੱਪਰ ਨਹੀਂ, ਆਪਾਂ ਨੂੰ ਗੁੱਸੇ ਦੇ ਉੱਪਰ ਕੰਟਰੋਲ ਕਰਨ ਦੀ ਜਿਹੜੀ ਆਦਤ ਬਣਾਉਣੀ ਚਾਹੀਦੀ ਹੈ, ਜਿਹਦੇ ਕਰਕੇ ਆਪਣਾ ਤੇ ਆਪਣੇ ਪਰਿਵਾਰ ਦੇ ਲਈ ਜਿਹੜਾ ਲਾਭਦਾਇਕ ਹੋ ਸਕਦਾ ਹੈ। ਨਹੀਂ ਤਾਂ ਗੁੱਸੇ ਦੇ ਵਿੱਚ ਆਪਾਂ ਕੁਝ ਅਜਿਹਾ ਜਿਹੇ ਕੰਮ ਕਰਦੇ ਹਾਂ ਜਿਹਦੇ ਕਰਕੇ ਆਪਾਂ ਆਪਣੇ ਆਪ ਤੇ ਆਪਣੇ ਪਰਿਵਾਰ ਮੈਂਬਰ ਜਿਹੜੇ ਹੈਗੇ ਆਪਾਂ ਜਿਹੜੀ ਮੁਸੀਬਤ ਦਾ ਕਾਰਨ ਬਣ ਜਾਂਦੇ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।